ਇੱਕ ਵਾਰ ਦੀ ਗੱਲ ਹੈ, ਇੱਕ ਸ਼ਕਤੀਸ਼ਾਲੀ ਰਾਜ ਦੇ ਰਾਜੇ ਦਾ ਆਪਣੇ ਗੁਆਂਢੀ ਦੇਸ਼ ਦੇ ਰਾਜੇ ਨਾਲ ਯੁੱਧ ਹੋ ਰਿਹਾ ਸੀ। ਉਸ ਦੀ ਸੈਨਾ ਪੂਰੀ ਸ਼ਕਤੀ ਨਾਲ ਲੜ ਰਹੀ ਸੀ। ਇੱਕ ਸਮਾਂ ਅਜਿਹਾ ਵੀ ਆਇਆ ਕਿ ਲੱਗਿਆ ਬਸ ਹੁਣ ਤਾਂ ਜਿੱਤ ਉਸ ਤੋਂ ਦੂਰ ਨਹੀਂ, ਪਰ ਅਚਾਨਕ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਸਾਰਾ ਪਾਸਾ ਹੀ ਪਲਟ ਦਿੱਤਾ। ਯੁੱਧ ਦੇ ਮੈਦਾਨ ਵਿੱਚ ਰਾਜਾ ਆਪਣੇ ਰੱਥ ਤੇ ਬੈਠ ਕੇ ਲੜ ਰਿਹਾ ਸੀ ਤੇ ਅੱਗੇ-ਅੱਗੇ ਉਸ ਦੇ ਸੈਨਿਕ ਲੜ ਰਹੇ ਸਨ, ਪਰ ਅਚਾਨਕ ਰਾਜੇ ਦਾ ਰੱਥ ਇੱਕ ਪਾਸੇ ਨੂੰ ਟੇਢਾ ਹੋ ਗਿਆ। ਰਾਜੇ ਨੇ ਸੰਭਲਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਫੇਰ ਵੀ ਡਿੱਗ ਪਿਆ। ਰਾਜੇ ਦੇ ਡਿੱਗਣ ਨਾਲ ਸੈਨਾ ਵਿੱਚ ਭੱਜ ਦੌੜ ਮੱਚ ਗਈ। ਦੇਖਦੇ ਹੀ ਦੇਖਦੇ ਯੁੱਧ ਦਾ ਸਾਰਾ ਨਕਸ਼ਾ ਹੀ ਬਦਲ ਗਿਆ ਤੇ ਰਾਜਾ ਹਾਰ ਗਿਆ। ਰਾਜੇ ਦਾ ਜੋ ਅਪਮਾਨ ਹੋਣਾ ਸੀ ਉਹ ਤਾਂ ਹੋਇਆ ਹੀ, ਇਸ ਤੋਂ ਇਲਾਵਾ ਸੰਧੀ ਦੀਆਂ ਸ਼ਰਤਾਂ ਕਾਰਨ ਰਾਜੇ ਦੇ ਰਾਜ ਦਾ ਇੱਕ ਹਿੱਸਾ ਵੀ ਉਸਦੇ ਹੱਥੋਂ ਚਲਾ ਗਿਆ ਅਤੇ ਖਜ਼ਾਨਾ ਵੀ ਖਾਲੀ ਹੋ ਗਿਆ। ਗੁੱਸੇ ਅਤੇ ਅਪਮਾਨ ਨਾਲ ਭਰੇ ਰਾਜੇ ਨੇ ਮੰਤਰੀਆਂ ਨੂੰ ਬੁਲਾਇਆ ਅਤੇ ਕਿਹਾ, ਮੰਤਰੀ, ਪਤਾ ਕਰੋ ਕਿ ਮੇਰੀ ਹਾਰ ਦੇ ਕੀ ਕਾਰਨ ਸਨ। ਮੰਤਰੀ ਬੋਲਿਆ, ਮਹਾਰਾਜ, ਸਾਡੀ ਸੈਨਾ ਦੀ ਸ਼ਕਤੀ ਤੇ ਕਿਸੇ ਨੂੰ ਸ਼ੱਕ ਨਹੀਂ। ਕਾਰਨ ਸਿਰਫ ਇੰਨਾ ਸੀ ਕਿ ਯੁੱਧ ਦੇ ਮੈਦਾਨ ਵਿੱਚ ਜਿਵੇਂ ਹੀ ਤੁਹਾਡਾ ਰੱਥ ਡਾਵਾਂਡੋਲ ਹੋਇਆ ਤਾਂ ਸੈਨਾ ਵਿੱਚ ਭਰਮ ਫੈਲ ਗਿਆ। ਆਪਣੇ ਰਾਜੇ ਨੂੰ ਸੰਕਟ ਵਿੱਚ ਫਸਿਆ ਦੇਖ ਕੇ ਸੈਨਿਕਾਂ ਦਾ ਹੌਸਲਾ ਟੁੱਟ ਗਿਆ। ਮਹਾਰਾਜ, ਤੁਸੀਂ ਤਾਂ ਗਿਆਨੀ ਹੋ, ਤੁਸੀਂ ਤਾਂ ਜਾਣਦੇ ਹੀ ਹੋ ਕਿ ਯੁੱਧ ਵਿੱਚ ਤਾਕਤ ਨਾਲ ਨਹੀਂ, ਆਤਮ ਵਿਸ਼ਵਾਸ ਨਾਲ ਲੜਿਆ ਜਾਂਦਾ ਹੈ। ਇਹ ਸੁਣ ਕੇ ਰਾਜੇ ਨੇ ਗੁੱਸੇ ਵਿੱਚ ਕਿਹਾ, ਪਰ ਮੇਰਾ ਰੱਥ ਡਾਵਾਂਡੋਲ ਹੋਇਆ ਕਿਵੇਂ? ਮੰਤਰੀ ਨੇ ਜਵਾਬ ਦਿੱਤਾ, ਮਹਾਰਾਜ, ਇਹ ਤਾਂ ਸਾਰਥੀ ਹੀ ਦੱਸ ਸਕਦਾ ਹੈ। ਤਾਂ ਰਾਜੇ ਨੇ ਕਿਹਾ, ਸਾਰਥੀ ਨੂੰ ਬੁਲਾਓ। ਸਾਰਥੀ ਕੰਬਦਾ ਕੰਬਦਾ ਜਿਹਾ ਰਾਜੇ ਕੋਲ ਆਇਆ। ਰਾਜਾ ਉਸ ਨੂੰ ਦੇਖ ਕੇ ਬੋਲਿਆ, ਤੈਨੂੰ ਯੁੱਧ ਦੇ ਮੈਦਾਨ ਵਿੱਚ ਰੱਥ ਚਲਾਉਣ ਦੀ ਸਿਖਲਾਈ ਦਿੱਤੀ ਜਾਂਦੀ ਹੈ, ਖਜ਼ਾਨੇ 'ਚੋਂ ਮੋਟੀ ਤਨਖਾਹ ਵੀ ਦਿੱਤੀ ਜਾਂਦੀ ਹੈ, ਪਰ ਫਿਰ ਵੀ ਤੂੰ ਆਪਣੇ ਫਰਜ਼ ਵਿੱਚ ਅਣਗਹਿਲੀ ਵਰਤੀ। ਹੁਣ ਦੱਸ, ਤੈਨੂੰ ਇਸ ਦੀ ਕੀ ਸਜ਼ਾ ਦਿੱਤੀ ਜਾਵੇ? ਸਾਰਥੀ ਡਰਦਾ ਡਰਦਾ ਬੋਲਿਆ, ਮਹਾਰਾਜ, ਇਸ ਵਿੱਚ ਮੇਰਾ ਕੋਈ ਦੋਸ਼ ਨਹੀਂ। ਦਰਅਸਲ ਘੋੜਿਆਂ ਦੇ ਅਚਾਨਕ ਵਿਗੜ ਜਾਣ ਕਾਰਨ ਰੱਥ ਤੇ ਮੇਰਾ ਕਾਬੂ ਨਹੀਂ ਰਿਹਾ। ਤੁਸੀਂ ਤਾਂ ਜਾਣਦੇ ਹੀ ਹੋ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਪਰ ਮੇਰੇ ਖਿਆਲ ਨਾਲ ਸਾਰਾ ਦੋਸ਼ ਘੋੜਿਆਂ ਦੇ ਵਪਾਰੀ ਦਾ ਹੈ, ਜਿਸ ਨੇ ਸੈਨਾ ਵਿੱਚ ਅਜਿਹੇ ਕਮਜ਼ੋਰ ਘੋੜਿਆਂ ਨੂੰ ਭੇਜਿਆ। ਰਾਜੇ ਨੇ ਹੁਕਮ ਦਿੱਤਾ, ਘੋੜਿਆਂ ਦੇ ਵਪਾਰੀ ਨੂੰ ਬੁਲਾਓ।
ਘੋੜਿਆਂ ਦਾ ਵਪਾਰੀ ਆਇਆ ਤੇ ਰਾਜੇ ਨੂੰ ਪ੍ਰਣਾਮ ਕਰਦੇ ਹੋਏ ਬੋਲਿਆ, ਮਹਾਰਾਜ, ਮੈਂ ਤਾਂ ਪਿਛਲੇ ਕਈ ਸਾਲਾਂ ਤੋਂ ਤੁਹਾਡੀ ਸੈਨਾ ਵਿੱਚ ਘੋੜੇ ਭੇਜਦਾ ਆ ਰਿਹਾ ਹਾਂ। ਅੱਜ ਤੱਕ ਅਜਿਹਾ ਕਦੇ ਨਹੀਂ ਹੋਇਆ। ਮੇਰੇ ਘੋੜਿਆਂ ਦੀ ਪ੍ਰਸਿੱਧੀ ਤਾਂ ਬਹੁਤ ਦੂਰ-ਦੂਰ ਤੱਕ ਹੈ। ਮੇਰੇ ਖਿਆਲ ਨਾਲ ਸਾਰਾ ਦੋਸ਼ ਰਥ ਬਣਾਉਣ ਵਾਲੇ ਮਿਸਤਰੀ ਦਾ ਹੈ। ਰਾਜੇ ਨੇ ਮਿਸਤਰੀ ਨੂੰ ਵੀ ਸੱਦ ਲਿਆ। ਮਿਸਤਰੀ ਨੇ ਆ ਕੇ ਕਿਹਾ, ਮੈਂ ਤਾਂ ਲੱਕੜ ਦੇ ਵਪਾਰੀ ਰਾਹੀਂ ਭੇਜੀ ਗਈ ਲੱਕੜ ਤੇ ਹੀ ਆਪਣਾ ਹੁਨਰ ਦਿਖਾਉਂਦਾ ਹਾਂ। ਜੇਕਰ ਰਥ ਦਾ ਪਹੀਆ ਟੁੱਟਿਆ ਹੈ ਤਾਂ ਇਸ ਵਿੱਚ ਮੇਰਾ ਕੋਈ ਦੋਸ਼ ਨਹੀਂ। ਰਾਜੇ ਨੇ ਲੱਕੜ ਦੇ ਵਪਾਰੀ ਨੂੰ ਵੀ ਦਰਬਾਰ ਵਿੱਚ ਬੁਲਾ ਲਿਆ। ਲੱਕੜ ਦਾ ਵਪਾਰੀ ਆਇਆ ਤੇ ਦੱਸਣ ਲੱਗਾ ਕਿ ਮਹਾਰਾਜ, ਤੇਜ਼ ਗਤੀ ਨਾਲ ਪਹੀਏ ਦਾ ਪੇਚ ਨਿਕਲ ਗਿਆ। ਇਸ ਕਾਰਨ ਪਹੀਆ ਤਾਂ ਟੁੱਟਣਾ ਹੀ ਸੀ। ਸਾਰੀ ਗਲਤੀ ਲੁਹਾਰ ਦੀ ਹੈ, ਉਸਨੇ ਪੇਚ ਠੀਕ ਨਹੀਂ ਲਗਾਇਆ। ਰਾਜੇ ਨੇ ਲੁਹਾਰ ਨੂੰ ਵੀ ਦਰਬਾਰ ਵਿੱਚ ਸੱਦ ਲਿਆ। ਲੁਹਾਰ ਵੀ ਦਰਬਾਰ ਵਿੱਚ ਪਹੁੰਚ ਗਿਆ। ਰਾਜੇ ਨੇ ਲੁਹਾਰ ਨੂੰ ਕਿਹਾ ਕਿ ਤੈਨੂੰ ਪਤਾ ਨਹੀਂ ਕਿ ਮੇਰੇ ਰਥ ਨੂੰ ਤਿਆਰ ਕਰਨਾ ਕਿੰਨੀ ਅਹਿਮ ਜ਼ਿੰਮੇਵਾਰੀ ਹੈ? ਤੂੰ ਇਸ ਵਿੱਚ ਅਣਗਹਿਲੀ ਕਿਉਂ ਵਰਤੀ? ਸਿਰਫ ਇੱਕ ਤੇਰੇ ਕਰਕੇ ਸਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਇਸ ਲਈ ਕਿਉਂ ਨਾ ਤੈਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ? ਲੁਹਾਰ ਬੜੀ ਨਿਮਰਤਾ ਨਾਲ ਬੋਲਿਆ, ਮਹਾਰਾਜ, ਤੁਸੀਂ ਗਿਆਨੀ ਹੋ। ਤੁਹਾਡੇ ਬਣਾਏ ਗਏ ਨਿਯਮ ਸਾਡੇ ਸਿਰ ਮੱਥੇ ਹਨ। ਉਹਨਾਂ ਤੇ ਉਂਗਲੀ ਚੁੱਕ ਕੇ ਨਰਕਾਂ ਦਾ ਭਾਗੀਦਾਰ ਭਲਾ ਕੌਣ ਬਣਨਾ ਚਾਹੇਗਾ? ਤੁਹਾਡਾ ਫੈਸਲਾ ਕਹਿੰਦਾ ਹੈ ਕਿ ਮੈਂ ਦੋਸ਼ੀ ਹਾਂ ਤਾਂ ਮੈਂ ਦੋਸ਼ੀ ਹੋਵਾਂਗਾ। ਤੁਹਾਡੇ ਗਿਆਨ ਅਤੇ ਫੈਸਲੇ ਤੇ ਸ਼ੱਕ ਕਰਨ ਦਾ ਕਿਸੇ ਨੂੰ ਵੀ ਅਧਿਕਾਰ ਨਹੀਂ ਹੈ। ਪਰ ਮਹਾਰਾਜ, ਮਰਨ ਤੋਂ ਪਹਿਲਾਂ ਮੈਂ ਇੱਕ ਸਵਾਲ ਜ਼ਰੂਰ ਪੁੱਛਣਾ ਚਾਹਾਂਗਾ। ਰਾਜੇ ਨੇ ਕਿਹਾ, ਹਾਂ ਜ਼ਰੂਰ ਪੁੱਛ, ਅਸੀਂ ਮਰਨ ਵਾਲੇ ਦੀ ਆਖਰੀ ਇੱਛਾ ਦਾ ਆਦਰ ਕਰਦੇ ਹਾਂ। ਲੁਹਾਰ ਨੇ ਕਿਹਾ, ਮਹਾਰਾਜ, ਕੀ ਇਹ ਸੱਚ ਹੈ ਕਿ ਇਸ ਹਾਰ ਦਾ ਕਾਰਨ ਸਿਰਫ ਮੈਂ ਹਾਂ? ਪਰ ਹੁਣ ਤੱਕ ਤੁਸੀਂ ਇੰਨੇ ਯੁੱਧ ਲੜੇ, ਇੰਨੀ ਵਾਰ ਜਿੱਤ ਪ੍ਰਾਪਤ ਕੀਤੀ, ਪਰ ਜੇ ਇਸ ਹਾਰ ਦਾ ਕਾਰਨ ਸਿਰਫ ਮੈਂ ਹਾਂ ਤਾਂ ਕੀ ਉਹਨਾਂ ਜਿੱਤਾਂ ਦਾ ਕਾਰਨ ਵੀ ਸਿਰਫ ਮੈਂ ਹੀ ਸੀ? ਉਸ ਦਾ ਸਵਾਲ ਸੁਣ ਕੇ ਰਾਜਾ ਤਾਂ ਡੌਰ-ਭੌਰ ਹੋ ਗਿਆ। ਸਾਰੇ ਦਰਬਾਰ ਵਿੱਚ ਚੁੱਪ ਛਾ ਗਈ। ਉਹ ਲੁਹਾਰ ਜਵਾਬ ਦੀ ਉਡੀਕ ਵਿੱਚ ਖੜਾ ਸੀ, ਪਰ ਕਿਸੇ ਕੋਲ ਵੀ ਉਸ ਦਾ ਜਵਾਬ ਨਹੀਂ ਸੀ। ਇਸ ਲਈ ਦੋਸਤੋ, ਜਦੋਂ ਅਸੀਂ ਇਕੱਠੇ ਇੱਕ ਟੀਮ ਦੇ ਰੂਪ ਵਿੱਚ ਕੰਮ ਕਰਦੇ ਹਾਂ ਤਾਂ ਜਿੱਤਾਂ ਹਾਰਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ, ਪਰ ਸਾਰਿਆਂ ਦੀ ਹਾਰ ਦਾ ਦੋਸ਼ੀ ਕਿਸੇ ਇੱਕ ਨੂੰ ਬਣਾ ਦੇਣਾ ਬਹੁਤ ਆਸਾਨ ਹੈ। ਪਰ ਸਾਰਿਆਂ ਦੀ ਇਕੱਠੀ ਹਾਰ ਦੀ ਜ਼ਿੰਮੇਵਾਰੀ ਸਭ ਨੂੰ ਲੈਣੀ ਚਾਹੀਦੀ ਹੈ ਅਤੇ ਇੱਕ ਦੂਜੇ ਨੂੰ ਦੋਸ਼ ਦੇਣ ਦੀ ਥਾਂ ਇੱਕ ਦੂਜੇ ਨੂੰ ਹੌਸਲਾ ਦੇਣਾ ਚਾਹੀਦਾ ਹੈ। ਧੰਨਵਾਦ।